ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਇਕੱਤਰ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਬੁਲਾਰਿਆਂ ਨੇ, ਸਾਡੇ ਬੱਚਿਆਂ ਨੇ ਵੀ ਬੜੇ ਵਿਸਤਾਰ ਨਾਲ ਤੀਜੇ ਘੱਲੂਘਾਰੇ ਦੀ 40 ਸਾਲ, 40ਵੇਂ ਸਾਲੇ ਨੂੰ ਸਮਰਪਿਤ ਜੋ ਸਮਾਗਮ, ਸ਼ਹੀਦੀ ਸਮਾਗਮ ਹੋ ਰਹੇ ਨੇ, ਉਹਨਾਂ ਦੇ ਬਾਰੇ ਵੀ ਤੇ ਸਾਡੇ ਯੋਧਿਆਂ ਦੇ ਬਾਰੇ ਵੀ ਜੋ ਇਤਿਹਾਸ ਲਿਖਿਆ ਜਾ ਰਿਹਾ, ਕਿਤਾਬਾਂ, ਉਹਨਾਂ ਦੇ ਬਾਰੇ ਵੀ ਗੱਲਬਾਤ ਕੀਤੀ। ਸੋ ਹਰ ਗੱਲ ਜਿਹੜੀ ਆ, ਕੋਈ ਵੀ ਕੰਮ ਆ, ਗੁਰੂ ਦੀ ਕਿਰਪਾ ਤੋਂ ਬਗੈਰ ਜਾਂ ਕਿਰਦਾਰਾਂ ਤੋਂ ਬਗੈਰ ਜਾਂ ਸਾਡਾ ਗੁਰੂ ਨਾਲ ਕਿੰਨੇ ਕੁ ਜੁੜੇ ਆ ਅਸੀਂ, ਉਸ ਤੋਂ ਬਗੈਰ ਇਹ ਕੋਈ ਵੀ ਕਾਰਜ ਜਿਹੜਾ ਆ ਨਹੀਂ ਕੀਤਾ ਜਾ ਸਕਦਾ। ਪਹਿਲੋਂ ਤਾਂ ਲੜਾਈ ਲੜਨੀ, ਜੰਗ ਲੜਨੀ, ਕਿਉਂਕਿ ਜੰਗ ਲੜਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ, ਪਰ ਜੰਗ ਲੜਨ ਦੀ ਲੋੜ ਪੈਂਦੀ ਆ, ਤਾਂ ਕਰਕੇ ਜੰਗ ਲੜੀ ਜਾਂਦੀ ਆ। ਅੱਜ ਤੋਂ ਨਹੀਂ ਲੈ ਕੇ ਇਹ ਜਿਹੜਾ ਸੰਘਰਸ਼ ਆ ਸਾਡਾ, ਨਾ ਤਾਂ ਇਹ 84 ਤੋਂ ਸ਼ੁਰੂ ਹੋਇਆ, ਨਾ ਇਹ ਅੱਜ ਸ਼ੁਰੂ ਹੋਇਆ। ਇਹ ਤਾਂ ਸਾਡੇ ਬਾਬੇ ਬਾਬਾ ਨਾਨਕ ਜੀ ਤੋਂ, ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੋ ਕੇ ਜਦੋਂ ਉਹਨਾਂ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ, ਪਾਂਧੇ ਨੂੰ ਜਿਹੜਾ ਪੜ੍ਹਾਉਣ ਵਾਲਾ ਸੀ ਉਹਨੂੰ ਗੱਲ ਕਹੀ, ਤੇ ਉਸ ਤੋਂ ਲੈ ਕੇ ਹੀ ਸੰਘਰਸ਼ ਸ਼ੁਰੂ ਹੋ ਗਿਆ, ਜੋ ਅੱਜ ਤੱਕ ਸਾਡਾ ਸਮੇਂ ਦੇ ਨਾਲ ਬਦਲਾਵਾਂ ਦੇ ਵਿੱਚ, ਉਤਰਾਵਾਂ ਚੜ੍ਹਾਵਾਂ ਦੇ ਵਿੱਚ ਚੱਲਦਾ ਰਹਿੰਦਾ। ਤੇ ਜਿੰਨਾ ਚਿਰ ਜਿਸ ਮਿਸ਼ਨ ਵਾਸਤੇ ਸੰਘਰਸ਼ ਸ਼ੁਰੂ ਹੋਇਆ ਸੀ ਉਹ ਪੂਰਾ ਨਹੀਂ ਹੋ ਜਾਂਦਾ, ਓਨਾ ਚਿਰ ਇਹ ਸੰਘਰਸ਼ ਵੀ ਚੱਲਦਾ ਰਹੂਗਾ, ਇਤਿਹਾਸ ਵੀ ਲਿਖੀਦੇ ਰਹਿਣਗੇ, ਸ਼ਹੀਦੀਆਂ ਵੀ ਹੁੰਦੀਆਂ ਰਹਿਣਗੀਆਂ ਤੇ ਬੰਦੇ ਜੇਲ੍ਹਾਂ ਦੇ ਵਿੱਚ ਵੀ ਜਾਂਦੇ ਰਹਿਣਗੇ, ਕੋਈ ਥੋੜ੍ਹੇ ਸਮੇਂ ਵਾਸਤੇ, ਕੋਈ ਬਹੁਤੇ ਸਮੇਂ ਵਾਸਤੇ। ਸੋ ਸਾਨੂੰ ਜੋ ਅਸੀਂ ਸੰਘਰਸ਼ ਲੜਿਆ ਏ, ਮੌਜੂਦਾ ਚੱਲ ਰਿਹਾ ਸੰਘਰਸ਼ ਆ, ਜਾਂ ਅਸੀਂ 84 ਤੋਂ ਬਾਅਦ 'ਚ ਅਸੀਂ ਕਹਿ ਦਿੰਦੇ ਹਾਂ ਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਪਰ ਮੈਂ ਸਮਝਦਾ ਸਾਨੂੰ ਇਹਦਾ ਦੂਜਾ ਪੱਖ ਵੀ ਸੋਚਣਾ ਚਾਹੀਦਾ।
ਕਿ ਜਿਹੜੇ ਟੀਸੀ ਵਾਲੇ ਬੇਰ ਤੋੜੇ ਨੇ, ਉਹ ਅਸੀਂ ਤੋੜੇ ਨੇ ਨਾ, ਉਹ ਤੁਸੀਂ ਤੋੜੇ ਨੇ ਨਾ। ਜਿਵੇਂ ਇੰਦਰਾ ਗਾਂਧੀ ਜੀ ਦਾ ਕਤਲ, ਫੌਜ ਮੁਖੀ ਦਾ ਕਤਲ, ਉਹਨਾਂ ਨੂੰ ਸਜ਼ਾ ਦੇਣੀ, ਸੋਧਾ ਲਾਉਣਾ, ਜੋ ਭਾਜੀ ਕਰਮਜੀਤ ਸਿੰਘ ਹੋਣਾਂ ਨੇ ਕਾਂਡ ਕਰਿਆ, ਐਕਸ਼ਨ ਕਰਿਆ ਉਹਨੂੰ ਸੋਧਾ ਲਾਉਣ ਵਾਸਤੇ। ਚਲੋ ਉਹ ਜੋ ਵੀ ਗੁਰੂ ਨੂੰ ਮਨਜ਼ੂਰ ਸੀ ਹੋਣਾ ਉਹ ਸੀ ਤੇ ਉਹ ਹੋਇਆ, ਪਰ ਸਾਨੂੰ ਫਖਰ ਕਰਨਾ ਚਾਹੀਦਾ। ਅਸੀਂ ਕਹਿ ਦਿੰਦੇ ਹਾਂ ਅਸੀਂ ਅਸਾਵੀਂ ਜੰਗ ਲੜੀ, ਮੰਨ ਲੈਂਦੇ ਹਾਂ, ਪਰ ਮੈਂ ਦੂਜੇ ਪੱਖ ਤੋਂ ਸਮਝਦਾ ਕਿ ਇੱਕ ਪੂਰਾ ਹਿੰਦ ਸਟੇਟ ਸਾਡੇ ਥੋੜ੍ਹੇ ਜਿਹੇ, ਜੇ ਪੂਰੀ ਕੌਮ ਵੀ ਲਾ ਲਈਏ ਤੇ ਥੋੜ੍ਹੀ ਜਿਹੀ ਕੌਮ ਨਾਲ ਲੜ ਰਹੀ ਸੀ, ਤੇ ਉਹਨੂੰ ਕਿਉਂ ਹੋਰ ਦੋ ਤਿੰਨ ਦੇਸ਼ਾਂ ਦੀ ਨਾਲ ਲੈਣ ਦੀ ਲੋੜ ਪੈ ਗਈ? ਕਿਉਂ ਉਹਨਾਂ ਨੇ ਤੁਹਾਨੂੰ ਸਮਝਿਆ ਸੀ ਵੀ ਤੁਸੀਂ ਕੀ ਜੇ? ਉਹ ਸ਼ਾਇਦ ਅਸੀਂ ਆਪਣੇ ਆਪ ਨੂੰ ਨਹੀਂ ਸਮਝ ਸਕੇ, ਨਹੀਂ ਪੜ੍ਹ ਸਕੇ। ਇਤਿਹਾਸ ਅਸੀਂ ਜ਼ਰੂਰ ਦੁਹਰਾਈ ਜਾਂਦੇ ਹਾਂ, ਪਰ ਸਾਨੂੰ ਨਾਲੇ ਜਿਹੜੀ ਸਵੈ ਪੜਚੋਲ ਆ ਉਹ ਕਰਦੇ ਰਹਿਣਾ ਚਾਹੀਦਾ ਕਿ ਜੇ ਅਸੀਂ ਲੜੇ ਕਿਹਦੀ ਕਿਰਪਾ ਨਾਲ, ਕਿਉਂਕਿ ਇਨਸਾਨ ਤਾਂ ਇਨਸਾਨ ਆ, ਉਹ ਕੁਛ ਵੀ ਨਹੀਂ ਆਪਦੇ ਆਪ ਦੇ ਵਿੱਚ, ਪਰ ਗੁਰੂ ਦੀ ਕਿਰਪਾ, ਕਿਰਦਾਰ, ਜਿਹੜੇ ਤੁਹਾਡੇ ਚੌਂਕੜੇ ਨੇ, ਉਹ ਸਾਰਾ ਕੁਛ ਹੀ ਤੁਹਾਨੂੰ ਪ੍ਰੇਰਨਾ ਦਿੰਦਾ। ਨਹੀਂ ਤੇ ਬਥੇਰੇ ਮੇਰੇ ਵਰਗੇ ਬੈਠੇ ਨੇ, ਲੜਨ ਵਾਲੇ ਵਿਰਲੇ ਵਿਰਲੇ ਨਿਕਲਦੇ ਨੇ। ਸੋ ਮੈਂ ਬਹੁਤਾ ਟਾਈਮ ਨਾ ਲਿਖਾਂ, ਨਾ ਬੋਲਾਂ। ਜੋ ਸਾਡੇ ਨਗਰ ਦੇ ਭਾਈ ਬਲਜਿੰਦਰ ਸਿੰਘ ਕੋਟਭਾਰਾ, ਉਹਨਾਂ ਨੇ ਬੜੀ ਮਿਹਨਤ ਕਰਕੇ 4 ਸਾਲਾਂ ਦੇ ਵਿੱਚ ਉਹਨੇ ਇਹ ਨਹੀਂ ਕੀਤਾ ਕਿ ਕਿਤਾਬ ਦਾ ਅਸੀਂ ਕੋਈ ਉਹ ਪੜ੍ਹ ਕੇ ਉੱਚੋਂ ਲੈ ਲਿਆ, ਕੋਈ ਉੱਧਰੋਂ ਪੜ੍ਹ ਕੇ, ਉਹ ਇਕੱਲੇ ਇਕੱਲੇ ਬੰਦੇ ਕੋਲ ਜਾ ਕੇ ਉਹਨੇ, ਮੈਂ ਵੀ ਕਈ ਥਾਈਂ ਉਹਦੇ ਨਾਲ ਗਿਆ ਤੇ ਨਾਲ ਜਾ ਕੇ ਸਾਰੀ history ਅਗਲੇ ਕੋਲੋਂ ਸੁਣ ਕੇ ਉਹ ਇਹਨਾਂ ਕਿਤਾਬਾਂ ਦੇ ਵਿੱਚ ਲਿਆਂਦੀ ਆ। ਕਿਉਂਕਿ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਸੁਨਾਮ ਤਾਂ ਖੁਦ ਹੀ ਜੋ ਉਹਨਾਂ ਦਾ ਇਤਿਹਾਸ ਆ ਉਹਨਾਂ ਨੇ ਦੱਸਿਆ, ਉਹ ਲਿਖਿਆ। ਬਾਕੀ ਜਿਹੜਾ ਕੌਰਨਾਮਾ ਕਿਤਾਬ ਲਿਖੀ ਆ ਉਹਦੇ ਵਿੱਚ ਤਿੰਨ ਭਾਗ ਨੇ। ਇੱਕ ਭਾਗ ਤਾਂ ਉਹ ਕਿ ਜਿਹੜੀਆਂ ਬੀਬੀਆਂ ਹਥਿਆਰਬੰਦ ਹੋ ਕੇ ਲੜੀਆਂ ਨੇ ਆਪਣੇ ਸਿੰਘਾਂ ਦੇ ਨਾਲ, ਸ਼ਹੀਦੀਆਂ ਪਾਈਆਂ ਨੇ, ਮੁਕਾਬਲਿਆਂ ਦੇ ਵਿੱਚ ਵੀ ਸ਼ਹੀਦੀਆਂ ਪਾਈਆਂ ਨੇ, ਉਹ ਕੁਛ ਬੀਬੀਆਂ ਉਹ ਜਿਹੜੀਆਂ ਅਚਾਨਕ ਹੀ ਜਿਵੇਂ ਕਿਤੋਂ ਘਰੋਂ ਕੋਈ ਨਿਕਲਦਾ ਗੋਲੀ ਲੱਗ ਜਾਣੀ, ਸ਼ਹੀਦ ਹੋ ਜਾਣਾ। ਜਿਵੇਂ ਸਾਡੇ ਭੁੱਚੋ ਕਲਾਂ ਦੀ ਇੱਕ ਛੋਟੀ ਜਿਹੀ ਬੱਚੀ ਸੀ, ਮੇਰਾ 83 ਦੀ ਗੱਲ ਆ, 4 ਅਪ੍ਰੈਲ ਦੀ, ਉਦੋਂ ਹੜਤਾਲ ਸੀ ਤੇ ਉਸ ਦਿਨ ਉਹ ਕੁਦਰਤੀ ਸੜਕ ਹੀ ਪਾਰ ਕਰਨ ਲੱਗੀ ਸੀ ਤੇ ਉਹਦੇ ਗੋਲੀ ਲੱਗ ਗਈ ਮੌਕੇ ਤੇ, ਉਹ ਵਿਚਾਰੀ ਸ਼ਹੀਦੀ ਪਾ ਗਈ। ਇਸ ਤਰ੍ਹਾਂ ਦੇ ਤੇ ਕੁਝ ਉਹ ਬੀਬੀਆਂ ਨੇ ਤੀਜੇ ਭਾਗ ਦੇ ਵਿੱਚ ਜਿਨ੍ਹਾਂ ਨੇ ਪਨਾਹ ਦੇ, ਜਿਨ੍ਹਾਂ ਦੇ ਘਰੀ ਸਿੰਘਾਂ ਦਾ ਠਹਿਰਾ ਸੀ, ਰਹਿਣਾ ਸੀ ਜਾਂ ਉਹਨਾਂ ਦੇ ਅਸਲੇ ਖਾਨੇ ਸੀ। ਕੁਝ ਉਹ ਪਰਿਵਾਰ ਜਿਹੜੇ ਪੂਰੇ ਪਰਿਵਾਰਾਂ ਦੇ ਪਰਿਵਾਰ, ਮੇਰੇ ਕੁਝ ਪਰਿਵਾਰ ਯਾਦ ਵੀ ਨੇ, ਜਿਵੇਂ ਕਰਮੂ ਵਾਲਾ ਪਿੰਡ ਆ ਚੋਹਲਾ ਸਾਹਿਬ ਕੋਲੇ, ਉਹਨਾਂ ਦਾ ਨੌਜਵਾਨ ਭਗੌੜਾ ਸੀ ਲਿਬਰੇਸ਼ਨ ਫੋਰਸ ਦੇ ਵਿੱਚ, ਤੇ ਉਹਨਾਂ ਦਾ ਸਾਰਾ ਪਰਿਵਾਰ ਹੀ ਜਾ ਕੇ ਰਾਤ ਨੂੰ 10 ਵਜੇ ਉਹਨਾਂ ਦਾ, ਉਸ ਸਿੰਘ ਦਾ ਪਿਤਾ ਜੀ, ਮਾਤਾ ਜੀ, ਤਿੰਨ ਭਰਾ, ਦੋ ਭਰਜਾਈਆਂ ਤੇ ਤਿੰਨ ਕੁ ਸਿੰਘ ਹੋਰ ਸੀ, ਦੋ ਸਿੰਘ ਸਾਡੇ ਸੀ ਉੱਥੇ, ਇੱਕ ਸਿੰਘ ਹੋਰ ਆਇਆ ਸੀ। 10 ਜਾਣਿਆਂ ਨੂੰ ਇੱਕਦਮ ਅੰਨ੍ਹੇਵਾਹ ਗੋਲੀਆਂ ਚਲਾ ਕੇ ਖਤਮ ਕਰਕੇ, ਇੱਕ ਛੋਟਾ ਜਿਹਾ ਬੱਚਾ ਸੀ ਉਹਨਾਂ ਦਾ ਜਿਹਨੂੰ ਨਾਲ ਅਗਵਾ ਕਰਕੇ ਲੈ ਗਏ, ਜਿਹਦਾ ਅੱਜ ਤੱਕ ਵੀ ਨਹੀਂ ਪਤਾ। ਤੇ ਇਸ ਤਰ੍ਹਾਂ ਦੇ ਕੇਸ ਹੋਰ ਬਹੁਤ ਨੇ। ਸੋ ਇਹ ਕਿਤਾਬਾਂ ਜਿਹੜੀਆਂ ਨੇ ਬੜੀ ਮਿਹਨਤ ਨਾਲ ਲਿਖੀਆਂ ਜਾਂਦੀਆਂ ਨੇ ਤੇ ਸਾਨੂੰ ਸਾਡੇ ਨਗਰ ਨੂੰ, ਕੋਟਭਾਰੇ ਨੂੰ, ਭਾਈ ਬਲਜਿੰਦਰ ਸਿੰਘ ਤੇ ਵੀ ਇਹ ਵੱਡਾ ਫਕਰ ਹੋਣਾ ਚਾਹੀਦਾ ਕਿ ਉਹਨਾਂ ਨੇ ਕਿੰਨੀ ਮਿਹਨਤ ਕੀਤੀ। ਉਹਨਾਂ ਨੇ ਇੱਕ ਪਹਿਲਾਂ ਫਿਲਮ ਵੀ ਲਿਖੀ ਸੀ ਜਿਹੜੀ ਤੂਫਾਨ ਸਿੰਘ ਫਿਲਮ ਹੈ, ਜੁਗਰਾਜ ਸਿੰਘ ਦੀ ਬਣੀ ਸੀ ਭਾਈ ਦੇ, ਉਹ ਵੀ ਉਹਨਾਂ ਨੇ ਉਸੇ ਤਰ੍ਹਾਂ ਮਿਹਨਤ ਕਰਕੇ ਸਾਰੀ ਜਿਹੜੀ ਆ ਉਹ ਲਿਖੀ ਸੀ। ਤੇ ਇਸ ਤਰ੍ਹਾਂ ਕਰਕੇ ਸਾਨੂੰ ਸੰਘਰਸ਼ਾਂ ਤੋਂ ਵੀ ਨਹੀਂ ਭੱਜਣਾ ਚਾਹੀਦਾ, ਮੂੰਹ ਵੀ ਨਹੀਂ ਮੋੜਨਾ ਚਾਹੀਦਾ ਤੇ ਉੱਤੇ ਚੀਕ ਚਿਹਾੜਾ ਵੀ ਨਹੀਂ ਪਾਉਣਾ ਚਾਹੀਦਾ, ਅਸੀਂ ਮਰ ਗਏ ਓਏ, ਸਾਨੂੰ ਮਾਰਤਾ ਓਏ। ਇਹ ਵੀ ਸਾਨੂੰ ਦੂਜਾ ਪੱਖ ਜ਼ਰੂਰ ਦੇਖਦੇ ਰਹਿਣਾ ਚਾਹੀਦਾ ਕਿ ਅਸੀਂ ਵੀ ਦੁਸ਼ਮਣ ਨਾਲ ਕਿੱਥੋਂ ਤੱਕ ਗਏ ਆ। ਜੇ ਦੁਸ਼ਮਣ ਸਾਡੇ ਨਾਲ ਸਿਰੇ ਤੱਕ ਗਿਆ ਤੇ ਕਸਰ ਅਸੀਂ ਵੀ ਨਹੀਂ ਛੱਡੀ। ਸੋ ਮੇਰੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪਿੰਡੋ ਪਿੰਡ ਇਹ ਜਿਹੜੇ june 84 ਦਾ 40ਵਾਂ ਦਿਹਾੜਾ ਆ, 40 ਸਾਲੇ ਨੂੰ ਸਮਰਪਿਤ ਸਾਨੂੰ ਸਾਰਾ ਸਾਲ ਅੱਵਲ ਤੇ ਸਦਾ ਹੀ ਕਰਦੇ ਰਹਿਣਾ ਚਾਹੀਦਾ, ਤੇ ਨਹੀਂ ਤੇ ਖਾਸ ਕਰਕੇ ਇਸ ਜੂਨ ਤੋਂ ਲੱਗ ਕੇ ਅਗਲੀ ਜੂਨ ਤੱਕ ਤੇ ਸਾਡੇ ਸਾਰੇ ਪਿੰਡ ਪਿੰਡ ਇਹ ਪ੍ਰੋਗਰਾਮ ਹੋਣੇ ਚਾਹੀਦੇ ਨੇ। ਉੱਥੇ ਜਿਹੜਾ ਵੀ ਕੋਈ ਇਲਾਕੇ ਦਾ ਬੁਲਾਰਾ ਇਸ ਤੇ ਗੱਲ ਕਰ ਸਕਦਾ, ਸੰਘਰਸ਼ ਤੇ ਗੱਲ ਕਰ ਸਕਦਾ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਵਿਚਾਰ ਸੁਣੇ ਜਾਣ, ਆਪਣੇ ਵਿਚਾਰ ਰੱਖੇ ਜਾਣ। ਤੇ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਬੇਨਤੀ ਕਰੂੰਗਾ, ਭੈਣਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਡਾ ਵੀ ਸੰਘਰਸ਼ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਆ ਤੇ ਕਿਤਾਬ ਜਿਹੜੀ ਕੌਰਨਾਮਾ ਇਹ ਤੁਹਾਨੂੰ ਸਾਰਿਆਂ ਨੂੰ, ਕੱਲੀ ਕੱਲੀ ਭੈਣ ਨੂੰ ਪੜ੍ਹਨੀ ਚਾਹੀਦੀ ਆ, ਬੱਚਿਆਂ ਨੂੰ ਵੀ ਪੜ੍ਹਨੀ ਚਾਹੀਦੀ ਆ, ਸਾਰਿਆਂ ਨੂੰ ਪੜ੍ਹਨੀ ਚਾਹੀਦੀ ਆ। ਸੋ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਦਾਸ ਨੂੰ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।